ਪਿੰਡ ਰਿਊਣਾ ਉੱਚਾ ਵਿੱਚ ਖੇਤੀ ਲਈ ਨਹਿਰੀ ਪਾਣੀ ਦੇਣ ਦੇ ਲਈ ਸਰਹੰਦ ਨਹਿਰ ਵਿੱਚ ਤਿੰਨ ਮੋਗੇ ਲਗਾਏ ਗਏ। ਇਸ ਮੌਕੇ ਤੇ ਗੱਲਬਾਤ ਕਰਦਿਆਂ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਆਜ਼ਾਦੀ ਤੋਂ ਪਹਿਲੀ ਵਾਰ ਉਹਨਾਂ ਦੇ ਖੇਤਾਂ ਵਿੱਚ ਨਹਿਰੀ ਪਾਣੀ ਮਿਲ ਰਿਹਾ ਹੈ, ਜਿਸ ਨਾਲ ਉਹਨਾਂ ਨੂੰ ਫਾਇਦਾ ਹੋਵੇਗਾ। ਉਹਨਾਂ ਦਾ ਕਹਿਣਾ ਹੈ ਕਿ ਜ਼ਮੀਨ ਬੰਜਰ ਪਈ ਸੀ, ਜਿਸ ਨੂੰ ਅੱਜ ਪਾਣੀ ਮਿਲਿਆ ਹੈ। ਇਸ ਮੌਕੇ ਤੇ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਹਲਕਾ Fatehgarh Sahib ਦੇ ਵਿਧਾਇਕ ਲਖਵੀਰ ਸਿੰਘ ਰਾਏ ਦਾ ਪਿੰਡ ਵਿੱਚ ਢੋਲ ਵਜਾ ਕੇ ਧੰਨਵਾਦ ਕੀਤਾ।
ਧੰਨਵਾਦ ਕਰਦਾ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਪੰਜਾਬ ਦੇ ਸੀਐਮ ਸਾਹਿਬ ਦਾ, ਜਿਨ੍ਹਾਂ ਨੇ ਨਹਿਰਾਂ ਚੋਂ ਸਾਡੇ ਕਿਸਾਨਾਂ ਨੂੰ ਖੇਤਾਂ ਤੱਕ ਪਾਣੀ ਲਿਆਤਾ। ਔਰ ਸਾਡਾ ਪਾਣੀ ਆ ਦੇਖੋ, ਸਾਡੀ ਨਹਿਰ ਜਾ ਰਹੀ ਹੈ, ਸਾਡਾ ਪੰਜਾਬ ਦਾ ਪਾਣੀ ਅਸੀਂ ਹੋਰ ਨੂੰ ਦੇ ਰਹੇ ਹਾਂ, ਲੇਕਿਨ ਜਿਹੜਾ ਸਾਨੂੰ ਹੱਕ ਮਿਲਣਾ ਚਾਹੀਦਾ ਸੀ ਉਹ ਕਦੇ ਕਿਸੇ ਨੇ ਸੋਚਿਆ ਨਹੀਂ ਸੀ। ਅੱਜ ਸਾਡੇ ਕਿਸਾਨਾਂ ਨੂੰ ਹੱਕ ਮਿਲੇ ਕਿ ਇਹ ਮੋਗਾ ਲੱਗਿਆ, ਇੱਕ ਉਧਰਲੇ ਪਾਸੇ, ਇੱਕ ਤੀਜਾ ਪਿਛਲੇ ਪਾਸੇ, ਸੋ ਇਹ ਤਿੰਨ ਮੋਗੇ ਲੱਗੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਤੇ ਹਲਕਾ ਵਿਧਾਇਕ ਸਰਦਾਰ ਲਖਵੀਰ ਸਿੰਘ ਰਾਏ, ਅਸੀਂ ਆਮ ਆਦਮੀ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਪਿੰਡਾਂ ਦੀ ਸਾਰ ਲਈ। 70 ਸਾਲਾਂ ਬਾਅਦ ਸਾਡੇ ਪਿੰਡਾਂ ਨੂੰ ਆਜ਼ਾਦੀ ਮਿਲੀ ਆ, ਜੋ ਕਾਂਗਰਸੀ ਅਕਾਲੀ ਨੇ ਕਦੇ ਸੋਚਿਆ ਵੀ ਨਹੀਂ ਸੀਗਾ। ਅਸੀਂ ਵੀ ਨਹੀਂ ਸੋਚ ਸਕਦੇ ਸੀਗੇ ਵੀ ਇਹੋ ਜਿਹਾ ਕੰਮ ਹੋ ਸਕਦਾ ਹੈ। ਸੋ ਸਾਨੂੰ ਤਾਂ ਅਸਲ ਆਜ਼ਾਦੀ ਆ ਪਾਣੀ ਮਿਲਣ ਕਰਕੇ ਹੋਈ ਆ, ਕਿਉਂਕਿ 1000 ਏਕੜ ਦੇ ਕਰੀਬ ਖੇਤਾਂ ਨੂੰ ਪਾਣੀ ਲੱਗਣਾ, ਜੋ ਦੋ ਮੋਗੇ ਲੱਗੇ ਨੇ ਨਰਵਾਣਾ ਬ੍ਰਾਂਚ ਦੇ ਵਿੱਚੋਂ। ਸੋ ਸਾਡੇ ਪਿੰਡਾਂ ਦੇ ਲੋਕਾਂ ਨੂੰ ਤਾਂ ਇਹ ਇੱਕ ਸੁਪਨਾ ਸੀਗਾ ਜੋ ਪੂਰਾ ਹੋਇਆ। ਸੋ ਅਸੀਂ ਰਾਏ ਸਾਹਿਬ ਦਾ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਹੁਣ ਜਿਸ ਦਿਨ ਅਸੀਂ ਮੁੱਖ ਮੰਤਰੀ ਤੋਂ, ਰਾਏ ਸਾਹਿਬ ਤੋਂ ਇੱਕ ਬੇਨਤੀ ਕੀਤੀ ਆ ਵੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਸਾਡੇ ਪਿੰਡਾਂ ਦੇ ਵਿੱਚ ਜ਼ਰੂਰ ਗੇੜਾ ਮਰਾਇਆ ਜਾਵੇ। ਸਾਡਾ ਪਿੰਡ ਢੋਲ ਵਜਾ ਕੇ ਜਿਵੇਂ ਤੁਹਾਡਾ ਸਵਾਗਤ ਕੀਤਾ, ਉਸੇ ਤਰ੍ਹਾਂ ਢੋਲ ਵਜਾ ਕੇ ਅਸੀਂ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ। ਸੋ ਆਜ਼ਾਦੀ ਜੋ ਸਾਨੂੰ ਹੁਣ ਆਜ਼ਾਦੀ, ਅਸਲ ਆਜ਼ਾਦੀ ਦਵਾਈ ਆ ਉਹਨਾਂ ਨੇ। ਸੋ ਅਸੀਂ ਰਾਏ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਮਤਲਬ ਸਾਡੇ ਇੱਕ ਮੈਸੇਜ ਤੇ ਸਾਨੂੰ ਕੋਈ ਤਕਲੀਫ ਨਹੀਂ ਆਉਣ ਦਿੱਤੀ। ਸੋ ਹੁਣ ਤਿੰਨ ਮੋਗੇ ਲਵਾ ਕੇ ਦਿੱਤੇ ਆ, 1000 ਏਕੜ ਦੇ ਕਰੀਬ ਗਰੀਬ ਕਿਸਾਨਾਂ ਨੂੰ ਪਾਣੀ ਮਿਲਿਆ, ਨਾ ਕਿ ਮੋਟੇ ਜ਼ਿਮੀਂਦਾਰਾਂ ਨੂੰ, ਜਿਹੜੇ ਤਰਾਹ ਤਰਾਹ ਕਰਦੇ ਸੀਗੇ ਪਾਣੀ ਨੂੰ। ਸੋ ਇਹ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਜ਼ਮੀਨ ਬੰਜਰ ਹੋਈ ਸੀ ਕਾਫੀ।
ਜਿਹੜੀ ਇਹ ਜ਼ਮੀਨ ਸੀ 1000 ਏਕੜ ਜੀ, ਪੰਚਾਇਤੀ ਰਕਬਾ ਸੀਗਾ, ਬਿਲਕੁਲ ਬੰਜਰ ਸੀਗੀ। ਕਿਸੇ ਇਹ ਜ਼ਮੀਨ ਦੇ ਵਿੱਚ ਮੋਟਰ ਕਨੈਕਸ਼ਨ ਵੀ ਨਹੀਂ ਸੀਗਾ।
ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।